ਕੇਂਦਰ ਸਰਕਾਰ ਵੱਲੋਂ ਗਣਤੰਤਰ ਦਿਵਸ ਮੌਕੇ ਪੰਜਾਬ ਦੀ ਝਾਕੀ ਨੂੰ ਅੱਖੋਂ ਪਰੋਖੇ ਕਰਨ ਤੋਂ ਬਾਅਦ Punjab sarkar ਵੱਲੋਂ ਇਸ ਝਾਕੀ ਨੂੰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਲਿਜਾ ਕੇ ਦਿਖਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਜਿਸ ਤੇ ਇਹ ਝਾਕੀ ਅੱਜ ਜ਼ਿਲ੍ਹਾ MALERKOTLA ਦੀ ਤਹਿਸੀਲ amargarh ਵਿਖੇ ਪਹੁੰਚੀ। ਇੱਥੇ ਪਹੁੰਚਣ ਤੇ ਸਭ ਤੋਂ ਪਹਿਲਾਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਬੱਚਿਆਂ ਵੱਲੋਂ ਇਸ ਝਾਕੀ ਦਾ ਜਿੱਥੇ ਬੜੇ ਜੋਸ਼ੋ ਖਰੋਸ਼ ਨਾਲ ਸਵਾਗਤ ਕੀਤਾ ਗਿਆ, ਉੱਥੇ ਹੀ ਉਹਨਾਂ Punjab sarkar ਦੇ ਇਸ ਉਪਰਾਲੇ ਲਈ ਧੰਨਵਾਦ ਵੀ ਕੀਤਾ। ਇਸ ਤੋਂ ਉਪਰੰਤ ਇਹ ਖੂਬਸੂਰਤ ਝਾਕੀ ਬਾਜ਼ਾਰ ਵਿੱਚੋਂ ਦੀ ਹੁੰਦੀ ਹੋਈ ਦਾਣਾ ਮੰਡੀ ਵਿਖੇ ਪਹੁੰਚੀ, ਜਿੱਥੇ ਐਸਡੀਐਮ ਸੁਰਿੰਦਰ ਕੌਰ ਅਤੇ ਮੈਡਮ ਪਰਮਿੰਦਰ ਕੌਰ ਮੰਡੇਰ ਸੁਪਤਨੀ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਸਮੇਤ amargarh ਤੇ ਇਲਾਕਾ ਵਾਸੀਆਂ ਵੱਲੋਂ ਇਸ ਝਾਕੀ ਦਾ ਭਰਵਾਂ ਸਵਾਗਤ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਮੈਡਮ ਪਰਮਿੰਦਰ ਕੌਰ ਮੰਡੇਰ ਨੇ ਕਿਹਾ ਕਿ ਸਾਡੇ ਗੌਰਵਮਈ ਇਤਿਹਾਸ ਤੇ ਸਾਨੂੰ ਬੇਹੱਦ ਮਾਣ ਹੈ, ਜਿਸ ਨੂੰ ਝਾਕੀ ਦਾ ਰੂਪ ਦੇ ਕੇ ਪੰਜਾਬ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਲਈ ਉਹਨਾਂ ਮਾਨ ਸਰਕਾਰ ਦਾ ਧੰਨਵਾਦ ਕੀਤਾ। ਸਾਬਕਾ ਸਰਪੰਚ ਸਰਬਜੀਤ ਸਿੰਘ ਗੋਗੀ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨੀ ਅੰਦੋਲਨ ਦੌਰਾਨ ਪੰਜਾਬ ਵੱਲੋਂ ਨਿਭਾਈ ਅਹਿਮ ਭੂਮਿਕਾ ਦੀ ਕਿੜ ਕੱਢਣ ਦੇ ਮਕਸਦ ਵਜੋਂ ਪੰਜਾਬ ਦੀ ਝਾਕੀ ਨੂੰ ਲਾਲ ਕਿਲੇ ਤੋਂ ਨਾ ਦਿਖਾ ਕੇ ਪੰਜਾਬ ਨਾਲ ਵਿਤਕਰਾ ਕੀਤਾ ਗਿਆ ਹੈ, ਪਰ ਪੰਜਾਬ ਨੂੰ ਅਜਿਹਾ ਕਰਕੇ ਦਬਾਇਆ ਨਹੀਂ ਜਾ ਸਕਦਾ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨਿਰਭੈ ਸਿੰਘ ਨਾਰੀਕੇ ਨੇ ਵੀ Punjab sarkar ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਐਸਡੀਐਮ ਸੁਰਿੰਦਰ ਕੌਰ ਨੇ ਦੱਸਿਆ ਕਿ ਇਸ ਝਾਕੀ ਨੂੰ ਲੈ ਕੇ ਲੋਕਾਂ 'ਚ ਭਾਰੀ ਉਤਸ਼ਾਹ ਹੈ। Amargarh ਪੁਲਿਸ ਵੱਲੋਂ ਵੀ ਥਾਣਾ ਮੁਖੀ ਇੰਦਰਜੀਤ ਸਿੰਘ ਦੀ ਅਗਵਾਈ 'ਚ ਟ੍ਰੈਫਿਕ ਨੂੰ ਕੰਟਰੋਲ ਕਰਨ ਸਮੇਤ ਬੜੇ ਸੁਚੱਜੇ ਪ੍ਰਬੰਧ ਕੀਤੇ ਗਏ ਸਨ। AB Punjab Tv ਲਈ amargarh ਤੋਂ ਕੈਮਰਾਮੈਨ ਹਰੀਸ਼ ਅਬਰੋਲ ਦੇ ਨਾਲ ਸੁਖਵਿੰਦਰ ਸਿੰਘ ਅਟਵਾਲ ਦੀ ਵਿਸ਼ੇਸ਼ ਰਿਪੋਰਟ।
ਸਾਰੇ ਸੋ ਬੱਚੇ ਨੇ ਸਾਡੇ ਨਾਲ ਸੀਨੀਅਰ ਸੈਕੰਡਰੀ ਸਕੂਲ amargarh ਦੇ, ਇਹਨਾਂ ਨੇ ਬੜਾ ਜੋਸ਼ੋ ਖਰੋਸ਼ ਦੇ ਨਾਲ ਸਵਾਗਤ ਕੀਤਾ। ਕਿਵੇਂ ਲੱਗਿਆ ਬੱਚੇ ਅੱਜ ਤੁਸੀਂ ਜਿਹੜੀ ਝਾਕੀ ਦੇਖੀ?
ਸਾਨੂੰ ਬਹੁਤ ਵਧੀਆ ਲੱਗਿਆ ਕਿ ਸਾਰੇ ਪੰਜਾਬ ਦਾ ਪ੍ਰਦਰਸ਼ਿਤ ਕੀਤਾ ਗਿਆ ਸੀਗਾ, ਸਾਰਾ ਪੰਜਾਬ ਦਾ ਕਲਚਰ ਦੱਸਿਆ ਗਿਆ ਸੀ, ਸ਼ਹੀਦਾਂ ਦੀਆਂ ਮੂਰਤੀਆਂ ਬਾਰੇ ਉਹਦੇ ਉੱਤੇ ਦਰਸਾਇਆ ਗਿਆ ਸੀ, ਤਾਂ ਸਾਨੂੰ ਸਭ ਨੂੰ ਬਹੁਤ ਵਧੀਆ ਲੱਗਿਆ। ਅਸੀਂ welcome ਕਰਦੇ ਹਾਂ ਅਤੇ thank you ਕਰਦੇ ਹਾਂ ਸਾਡੀ Punjab sarkar ਦਾ, ਜਿਹਨੇ ਸਾਨੂੰ ਇਹ ਸਾਰਾ ਕੁਛ ਦਿਖਾਇਆ।
Thank you.
Thank.
ਸੋ ਅਧਿਆਪਕ ਸਾਹਿਬਾਨ ਵੀ ਸਾਡੇ ਨਾਲ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਜੋ ਜੀ, ਅੱਗੇ ਆਜੋ ਥੋੜਾ ਜਿਹਾ। ਸਰ, ਕਿਸ ਤਰ੍ਹਾਂ ਜਿਹੜਾ ਬੱਚਿਆਂ ਦੇ ਵਿੱਚ ਤੁਸੀਂ ਦੇਖਿਆ ਉਤਸ਼ਾਹ ਸੀਗਾ ਝਾਕੀ ਨੂੰ ਲੈ ਕੇ?
ਇਸ ਝਾਕੀ ਨੂੰ ਲੈ ਕੇ ਬੱਚਿਆਂ ਦੇ ਵਿੱਚ ਭਾਰੀ ਉਤਸ਼ਾਹ ਸੀ। ਸਵੇਰ ਤੋਂ ਹੀ ਜਦੋਂ ਬੱਚਿਆਂ ਨੂੰ ਇਸ ਖਬਰ ਦਾ ਪਤਾ ਚੱਲਿਆ ਕਿ ਅੱਜ ਝਾਕੀਆਂ ਨੇ amargarh ਆਉਣਾ ਹੈ, ਇਹ ਬੜੀ ਉਤਸੁਕਤਾ ਦੇ ਨਾਲ ਸਵੇਰ ਦੇ ਹੀ ਸਾਨੂੰ ਪੁੱਛ ਬਾਰ-ਬਾਰ ਪੁੱਛ ਰਹੇ ਸੀ ਕਿ ਸਰ ਕਿੱਥੇ ਆਏ। ਬੜਾ ਹੀ ਸੋਹਣੀ ਝਾਕੀ ਸੀ ਅਤੇ ਉਹਦੇ ਵਿੱਚ ਪੰਜਾਬ ਦੇ ਸ਼ਹੀਦਾਂ ਦੇ ਮਤਲਬ ਤਸਵੀਰਾਂ ਸਨ ਅਤੇ ਕੁੱਲ ਪੰਜਾਬ ਦਾ ਕਲਚਰ ਦਿਖਾਇਆ ਗਿਆ ਸੀ। ਇਹਨਾਂ ਬੱਚਿਆਂ ਨੇ ਬਹੁਤ ਆਨੰਦ ਮਾਣਿਆ, ਤਾੜੀਆਂ ਮਾਰ ਕੇ ਝਾਕੀਆਂ ਦਾ ਸਵਾਗਤ ਕੀਤਾ ਬੱਚਿਆਂ ਨੇ। Thank you, Punjab sarkar ਦਾ ਬਹੁਤ ਧੰਨਵਾਦ।
ਇਹ ਜਿਹੜੀ ਝਾਕੀ ਆ, ਜਿੱਥੇ ਅਸੀਂ Punjab sarkar ਦੇ ਉਪਰਾਲੇ ਦੀ ਸ਼ਲਾਘਾ ਕਰਦੇ ਹਾਂ, ਉੱਥੇ ਅਸੀਂ ਜਿਹੜੀ Punjab sarkar ਨੇ ਨਾਰੀ ਸ਼ਕਤੀ ਨੂੰ ਮਤਲਬ ਕਿ ਪ੍ਰਮੋਟ ਕੀਤਾ ਤੇ ਮਾਤਾ ਭਾਗੋ ਦੇ ਇਤਿਹਾਸ ਨੂੰ ਦਰਸਾਇਆ ਗਿਆ, ਤੇ ਜਿਹੜਾ ਕਿ ਬਹੁਤ ਜ਼ਿਆਦਾ ਸ਼ਲਾਘਾਯੋਗ ਉਪਰਾਲਾ।
ਜਿਹੜੀ ਇਹ ਝਾਕੀ ਆ ਜੀ, ਸਾਨੂੰ ਬਹੁਤ ਵਧੀਆ ਲੱਗੀ। ਇਹ ਬੀਜੇਪੀ ਤੇ ਕਾਂਗਰਸ ਨੇ ਰਲ ਕੇ ਨਾ ਦਿਖਾਉਣ ਦੀ ਕੋਸ਼ਿਸ਼ ਕੀਤੀ ਦਿੱਲੀ ਤੋਂ, ਵੀ ਇਹ ਝਾਕੀ ਦਿਖਾਉਣੀ ਚਾਹੀਦੀ ਸੀ, ਵੀ ਅਸੀਂ ਇਹ 'ਚ ਰੋਸ ਪ੍ਰਗਟ ਕਰਦੇ ਹਾਂ ਵੀ ਝਾਕੀ ਕਿਉਂ ਨਹੀਂ ਦਿਖਾਈ।
ਦਿੱਲੀ ਤੋਂ। ਹੂੰ ਇਹ ਜਿਹੜੀ ਹੁਣ ਇਹ Punjab sarkar ਨੇ ਝਾਕੀ ਬਣਾ ਕੇ ਸਾਰਿਆਂ ਨੂੰ ਦਿਖਾਈ ਆ, ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਇਹ ਦੇਖਣ ਯੋਗ ਹੈ ਜੀ, ਸਾਰਿਆਂ ਨੂੰ ਪਤਾ ਚੱਲ ਰਿਹਾ ਵੀ ਗੱਲ ਸਹੀ ਹੈ ਭਗਵੰਤ ਮਾਨ ਦੀ ਗੱਲ, ਵੀ ਦਿਖਾਉਣੀ ਚਾਹੀਦੀ ਸੀ ਇਹ। ਇਸ ਕਰਕੇ ਪੰਜਾਬ ਦੇ ਲੋਕ ਸੈਂਟਰ ਸਰਕਾਰ ਦੇ ਖਿਲਾਫ ਨੇ ਵੀ ਸਾਡੀ ਝਾਕੀ ਕਿਉਂ ਨਹੀਂ ਦਿਖਾਈ।
ਕੀ ਨਾਮ ਆ ਜੀ ਤੁਹਾਡਾ?
ਪ੍ਰੇਮ ਚੰਦ।
ਕਿਵੇਂ ਲੱਗਿਆ ਜਿਹੜੀ ਪੰਜਾਬ ਦੀ ਝਾਕੀ ਤੁਸੀਂ ਦੇਖੀ ਆ?
ਵਧੀਆ ਜੀ, ਬਹੁਤ ਵਧੀਆ।
ਅੱਛਾ, ਇੱਕ ਪੰਜਾਬ ਦੀ ਜਿਹੜੀ ਝਾਕੀ ਆ ਕੇ ਗਣਤੰਤਰ ਦਿਵਸ ਮੌਕੇ ਜਿਹੜਾ ਹੈਗਾ ਦਿੱਲੀ ਤੋਂ ਦਿਖਾਈ ਜਾਂਦੀ ਹੁੰਦੀ ਸੀ, ਉਹ ਦਿਖਾਈ ਨਹੀਂ ਗਈ ਇਸ ਵਾਰ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਝਾਕੀ ਠੀਕ ਹੈ ਜੀ, ਇਹਨੂੰ ਦਿਖਾਉਣੀ ਚਾਹੀਦੀ।
ਸੋ ਪੰਜਾਬ ਦੀ ਜਿਹੜੀ ਝਾਕੀ ਆ Punjab sarkar ਵੱਲੋਂ ਦਿਖਾਈ ਗਈ ਆ, ਜੋ ਗਣਤੰਤਰ ਦਿਵਸ ਤੇ ਅੱਗੇ ਹਰ ਜਿਹੜਾ ਸਾਲ ਆ ਗਣਤੰਤਰ ਦਿਵਸ ਤੇ ਦਿਖਾਈ ਜਾਂਦੀ ਸੀ, ਸੋ ਇਸ ਵਾਰ ਜਿਹੜਾ ਹੈਗਾ ਉਹ ਦਿੱਲੀ ਤੋਂ ਨਹੀਂ ਦਿਖਾਈ ਗਈ Punjab sarkar ਵੱਲੋਂ। ਇੱਕ ਝਾਕੀ ਹੈ ਜਿਹੜੀ ਪੰਜਾਬ ਦੇ ਕੋਨੇ-ਕੋਨੇ ਤੱਕ। ਸੋ ਸਾਡੇ ਨਾਲ ਮੈਡਮ ਖੜੇ ਨੇ, ਐਸਡੀਐਮ ਮੈਡਮ, ਇਹਨਾਂ ਤੋਂ ਜਾਣਨਾ ਚਾਹਾਂਗੇ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਇੱਥੇ amargarh ਦੇ ਵਿੱਚ ਸਾਡੇ ਝਾਕੀ ਪਹੁੰਚੀ ਹੈ ਔਰ ਕਿਸ ਤਰ੍ਹਾਂ ਦਾ ਜਿਹੜਾ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਉਤਸ਼ਾਹ ਪਾਇਆ ਜਾ ਰਿਹਾ?
ਦੇਖੋ, ਜਿਹੜੀ ਇਹ ਝਾਕੀ ਅੱਜ ਅਸੀਂ ਇੱਥੇ ਪਹੁੰਚਾਈ ਹੈ, ਇਹਦੇ ਲਈ ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਪਾਇਆ ਜਾ ਰਿਹਾ। ਮੈਂ ਰਸਤੇ ਵਿੱਚ ਦੇਖਦੀ ਆ ਰਹੀ ਸੀਗੀ ਕਿ ਬੱਚੇ ਵੀ ਰਸਤੇ ਵਿੱਚ ਰੁਕ ਰੁਕ ਕੇ ਵੇ ਦੇਖ ਰਹੇ ਹੈ। ਬਾਕੀ ਹੋਰ ਵੀ ਮੈਂ ਟੋਲ ਤੋਂ ਲੰਘ ਰਹੀ ਸੀ, ਉਸ ਵਕਤ ਮੈਂ ਦੇਖਿਆ ਇਸ ਨੂੰ, ਸਪੈਸ਼ਲੀ ਲੋਕ ਖੜ੍ਹ ਰਹੇ ਹੈ ਦੇਖਣ ਲਈ, ਜਾਣਨ ਦੇ ਲਈ ਕਿ ਸਾਡੇ ਪੰਜਾਬ ਦਾ ਵਿਰਸਾ ਕੀ ਹੈ ਜਿਹੜਾ ਡਿਸਪਲੇ ਕੀਤਾ ਜਾ ਰਿਹਾ। ਉਸ ਦੇ ਲਈ ਹਰ ਇੱਕ ਦੇ ਵਿੱਚ ਉਤਸ਼ਾਹ ਮੈਂ ਬਹੁਤ ਜ਼ਿਆਦਾ ਦੇਖਿਆ ਹੈ ਲੋਕਾਂ ਦੇ ਵਿੱਚ। ਅਤੇ ਬਾਕੀ ਆਪਾਂ ਇੱਥੇ ਦੇਖ ਹੀ ਰਹੇ ਹਾਂ ਕਿੰਨੇ ਲੋਕ ਇਕੱਠੇ ਹੋਏ ਹੈ, ਇਸੇ ਚੀਜ਼ ਨੂੰ ਦੇਖਣ ਲਈ ਇਕੱਠੇ ਹੋਏ ਹੈ ਕਿ ਸਾਡਾ ਵਿਰਸਾ ਕੀ ਹੈ।
ਬਿਲਕੁਲ ਜੀ, Thank you.
ਹਾਂਜੀ।
ਸੋ ਸਾਡੇ ਨਾਲ ਮੈਡਮ ਗੱਜਣ ਮਾਜਰਾ ਵੀ ਨੇ, ਪਰਮਿੰਦਰ ਕੌਰ ਮੰਡੇਰ ਜੀ, ਇਹਨਾਂ ਤੋਂ ਵੀ ਜਾਣਨਾ ਚਾਹਾਂਗੇ ਕਿਉਂਕਿ ਇਹ ਵੀ ਉਚੇਚੇ ਤੌਰ ਤੇ ਅੱਜ ਇੱਥੇ ਪਹੁੰਚੇ ਨੇ ਇਸ ਝਾਕੀ ਦਾ ਸਵਾਗਤ ਕਰਨ ਲਈ। ਮੈਡਮ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ amargarh ਦੇ ਵਿੱਚ ਅਸੀਂ ਇਸ ਝਾਕੀ ਦਾ ਤਹਿ ਦਿਲ ਤੋਂ ਬਹੁਤ ਸਵਾਗਤ ਕਰਦੇ ਹਾਂ ਅਤੇ ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਝਾਕੀ amargarh ਆ ਰਹੀ ਹੈ ਤਾਂ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ, ਕਿਉਂਕਿ ਇਹ ਵਿਰਸਾ ਜਿਹੜਾ ਪੰਜਾਬ ਦਾ, Punjab sarkar ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਇੱਕ ਨਾਰੀ ਸ਼ਕਤੀ ਨੂੰ ਅੱਗੇ ਕਰਨ ਦੇ ਲਈ, ਕਿਉਂਕਿ ਆਪਾਂ ਮਾਈ ਭਾਗੋ ਤਾਂ ਨਹੀਂ ਬਣ ਸਕਦੇ, ਪਰ ਉਹਨਾਂ ਤੋਂ ਸੇਧ ਲੈ ਕੇ ਆਪਾਂ ਸਮਾਜ ਦੇ ਵਿੱਚ ਇੱਦਾਂ ਦੇ ਚੰਗੇ ਕੰਮ ਕਰ ਸਕਦੇ ਹਾਂ ਜਿਹਦੇ ਨਾਲ ਆਉਣ ਵਾਲੀ ਜਨਰੇਸ਼ਨ ਜਿਹੜੀ ਸੋਸ਼ਲ ਮੀਡੀਆ ਰਾਹੀਂ ਗੁੰਮਰਾਹ ਹੋ ਰਹੀ ਹੈ ਉਹਨੂੰ ਕੁਛ ਸੇਧ ਦੇ ਸਕੀਏ।
ਬਿਲਕੁਲ
ਅਤੇ ਬਹੁਤ ਸਵਾਗਤ ਕਰਦੇ ਹਾਂ, ਹਰ ਇੱਕ ਦੇ ਵਿੱਚ ਬਹੁਤ ਉਤਸ਼ਾਹ ਇਸ ਝਾਕੀ ਨੂੰ ਦੇਖਣ ਲਈ, ਸਪੈਸ਼ਲੀ ਪੰਜਾਬ ਦੇ ਹਰ ਬੱਚੇ ਬੱਚੇ ਨੂੰ ਇਹ ਉਤਸ਼ਾਹ, ਕਿਉਂਕਿ ਗਣਤੰਤਰ ਦਿਵਸ 'ਤੇ ਇਹ ਝਾਕੀ ਸੀ ਜਿਹੜੀ ਸਟਾਰਟ ਕੀਤੀ ਗਈ। ਇੱਕ ਵਾਰ ਫਿਰ ਤੋਂ Punjab sarkar ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਇਸ ਪੰਜਾਬੀ ਵਿਰਸੇ ਨੂੰ, ਕਿਉਂਕਿ ਪੰਜਾਬ ਦਾ ਜਿਹੜਾ ਵਿਰਸਾ ਉਹ ਬਹੁਤ ਮਹਾਨ ਵਿਰਸਾ, ਗੁਰੂਆਂ ਪੀਰਾਂ ਦੀ ਧਰਤੀ 'ਤੇ ਆਪਾਂ ਰਹਿੰਦੇ ਹਾਂ, ਇਸ ਪੰਜਾਬ ਦੇ ਮਹਾਨ ਵਿਰਸੇ ਨੂੰ ਡਿਸਪਲੇ ਕੀਤਾ ਤਾਂ ਕਿ ਬੱਚਿਆਂ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਇਹ ਹਰ ਇੱਕ ਚੀਜ਼ ਪਤਾ ਲੱਗੇ ਵੀ ਸਾਡਾ ਵਿਰਸਾ ਹੈ ਕੀ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਇਹ ਝਾਕੀ ਹੈ ਜਿਹੜੀ Punjab sarkar ਵੱਲੋਂ ਆਪਣੇ ਨਗਰ ਪਹੁੰਚੀ ਹੈ, amargarh ਪਹੁੰਚੀ ਹੈ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਝਾਕੀਆਂ ਜਿਹੜੀਆਂ ਸਾਡੀਆਂ ਗਣਤੰਤਰ ਦਿਵਸ 'ਤੇ ਦਿਖਾਈਆਂ ਜਾਣੀਆਂ ਸਨ, ਕੇਂਦਰ ਸਰਕਾਰ ਨੇ ਜਿਹਨਾਂ ਨੂੰ ਨਹੀਂ ਦਿਖਾਇਆ, ਉਹਨਾਂ ਦਾ ਜਿਹੜੀਆਂ ਝਾਕੀਆਂ ਇੱਥੇ ਪਹੁੰਚਣ 'ਤੇ ਮੈਂ Punjab sarkar ਦਾ, ਸਾਡੇ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸੋ ਅੱਜ ਜਿਹੜਾ ਇਹਦੇ 'ਚ ਸਾਡਾ ਪੰਜਾਬ ਦਾ ਵਿਰਸਾ ਦਿਖਾਇਆ ਜਾ ਰਿਹਾ, ਸਾਡੇ ਸ਼ਹੀਦਾਂ ਨੂੰ ਦਿਖਾਇਆ ਜਾ ਰਿਹਾ, ਇਸਤਰੀ ਸਸ਼ਕਤੀਕਰਨ ਹੈ ਜੋ ਉਸ ਨੂੰ ਦਿਖਾਇਆ ਜਾ ਰਿਹਾ। ਸੋ ਇਸ ਚੀਜ਼ ਨੂੰ ਦੇਖ ਕੇ ਬੱਚਿਆਂ ਦੇ ਵਿੱਚ ਉਤਸ਼ਾਹ ਭਰੇਗਾ, ਲੋਕਾਂ ਦੇ ਵਿੱਚ ਉਤਸ਼ਾਹ ਭਰੇਗਾ। ਜਿਹੜਾ ਸਾਡੇ ਵਿਰਸੇ ਨਾਲੋਂ ਸਾਨੂੰ ਲੋਕ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਉਹ ਵਿਰਸੇ ਨਾਲ ਅਸੀਂ ਜੁੜਾਂਗੇ ਅਤੇ ਸ਼ਹੀਦਾਂ ਨੂੰ ਅਸੀਂ ਇਸ ਦਿਨ ਦੇ ਉੱਤੇ ਪ੍ਰਣਾਮ ਕਰਦੇ ਹਾਂ, ਕਿਉਂਕਿ ਸ਼ਹੀਦਾਂ ਦੇ ਪਾਏ ਪੂਰਨਿਆਂ ਕਰਕੇ ਹੀ ਅਸੀਂ ਜਿਹੜੇ ਗਣਤੰਤਰ ਦਿਵਸ 'ਤੇ ਆਜ਼ਾਦੀ ਦਿਵਸ ਮਨਾਉਂਦੇ ਹਾਂ। ਸੋ ਅੱਜ ਇਸ ਝਾਕੀ ਨੂੰ ਇੱਥੇ ਪਹੁੰਚਣ 'ਤੇ ਮੈਂ ਆਪਣੇ ਵੱਲੋਂ, ਆਪਣੇ ਨਗਰ amargarh ਵੱਲੋਂ ਤਹਿ ਦਿਲੋਂ ਵਧਾਈ ਪੇਸ਼ ਕਰਦਾ ਅਤੇ ਮੁੱਖ ਮੰਤਰੀ ਸਾਹਿਬ ਦਾ ਅਤੇ ਸਮੁੱਚੀ ਸਰਕਾਰ ਦਾ, ਸਾਡੇ ਐਮ ਐਲ ਏ ਸਾਹਿਬ ਸਾਹਿਬ ਗੁਰਬੰਸ ਸਿੰਘ ਗੱਜਣ ਮਾਜਰਾ ਸਾਹਿਬ ਉਹਨਾਂ ਦਾ, ਐਸ ਡੀ ਐਮ ਸਾਹਿਬ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਸਰ, ਕੇਂਦਰ ਸਰਕਾਰ ਵੱਲੋਂ ਜਿਹੜਾ ਇਹ ਰੋਕੀ ਗਈ ਆ ਝਾਕੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਕੇਂਦਰ
ਕਿਉਂਕਿ ਅਕਸਰ ਕੀ ਹੁੰਦਾ ਸੀਗਾ ਕਿ ਪੰਜਾਬ ਨੂੰ ਜਿਹੜਾ ਉਹ ਉੱਥੇ
ਕੇਂਦਰ ਸਰਕਾਰ ਹਮੇਸ਼ਾ ਪੰਜਾਬ ਨਾਲ ਵਿਤਕਰਾ ਕਰਦੀ ਆਈ ਹੈ। ਕਿਸਾਨ ਅੰਦੋਲਨ ਜਿਹੜਾ ਹੋਇਆ, ਉਹਦੇ 'ਚ ਮੋਹਰੀ ਹੋ ਕੇ ਪੰਜਾਬ ਅੱਗੇ ਹੋ ਕੇ ਲੜਿਆ। ਉਦੋਂ ਤੋਂ ਹੀ ਸਾਡੇ ਨਾਲ ਵਿਤਕਰਾ ਹੋ ਰਿਹਾ। ਸਾਡਾ ਬਹੁਤ ਸਾਰਾ ਅਰਬਾਂ ਰੁਪਈਆ ਜਿਹੜਾ ਸਾਡਾ ਸੈਂਟਰ ਗੌਰਮੈਂਟ ਨੇ ਰੋਕਿਆ ਹੋਇਆ। ਉਹ ਪੰਜਾਬੀਆਂ ਨੂੰ, ਜਿਹੜੀ ਇੱਕ ਬਹਾਦਰ ਕੌਮ ਹੈ, ਇਸ ਨੂੰ ਥੱਲੇ ਲਾਉਣਾ ਚਾਹੁੰਦੀ ਹੈ, ਪਰੰਤੂ ਪੰਜਾਬੀ ਨੇ ਜਿਹੜੇ ਇਹ ਬਹਾਦਰ ਹੋ ਕੇ ਹਮੇਸ਼ਾ ਆਪਣੀਆਂ ਬਹਾਦਰੀਆਂ ਜਿਹੜੀਆਂ ਬਾਰਡਰਾਂ 'ਤੇ ਵੀ ਲੜ ਰਹੇ ਹਨ, ਸ਼ਹੀਦ ਵੀ ਹੋ ਰਹੇ ਹਨ। ਸੋ ਇਹਨਾਂ ਦਾ ਜਿਹੜੇ ਇਹ ਕੌਮ ਨੂੰ ਦਬਾਇਆ ਨਹੀਂ ਜਾ ਸਕਦਾ। ਸੋ ਇਹ ਜਿਹੜਾ ਹੈ ਸੈਂਟਰ ਗੌਰਮੈਂਟ ਨੇ ਉੱਥੇ ਨਾ ਦਿਖਾ ਕੇ ਸਾਡਾ ਜਿਹੜਾ ਵਿਰਸਾ ਮਾਈ ਭਾਗੋ ਦਾ ਅਤੇ ਸਾਡੇ ਸ਼ਹੀਦਾਂ ਨੂੰ ਨਾ ਦਿਖਾ ਕੇ ਬਹੁਤ ਵੱਡਾ ਜਿਹੜਾ ਹੈ ਭੁੱਲ ਕੀਤੀ ਹੈ। ਸੋ ਮੈਂ ਧੰਨਵਾਦ ਕਰਦਾ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦਾ, ਜਿਨ੍ਹਾਂ ਨੇ ਪਿੰਡ ਪਿੰਡ, ਘਰ ਘਰ ਜਾ ਕੇ ਝਾਕੀਆਂ ਦਿਖਾਈਆਂ ਸਾਡੇ ਵਿਰਸੇ।
ਕੇਂਦਰ ਸਰਕਾਰ ਵੱਲੋਂ ਕਿਤੇ ਨਾ ਕਿਤੇ ਜਿਹੜਾ ਕਿਸਾਨੀ ਅੰਦੋਲਨ ਦੇ ਵਿੱਚ ਪੰਜਾਬੀਆਂ ਨੇ ਮੋਹਰੀ ਰੋਲ ਨਿਭਾਇਆ ਕੇਂਦਰ ਦੇ ਕਾਲੇ ਕਾਨੂੰਨਾਂ ਦੇ ਖਿਲਾਫ, ਉਹਦਾ ਕਿਤੇ ਨਾ ਕਿਤੇ ਇਹ ਬਦਲਾ ਲਿੱਤਾ ਜਾ ਰਿਹਾ। ਬਦਲਾਖੋਰੀ ਦੇ ਤਹਿਤ ਜਿਹੜਾ ਪੰਜਾਬ ਦਾ ਸੱਭਿਆਚਾਰ ਆ, ਪੰਜਾਬ ਦਾ ਵਿਰਸਾ, ਸਾਡੇ ਸ਼ਹੀਦ ਨੇ, ਉਹਨਾਂ ਨੂੰ ਪੂਰੇ ਭਾਰਤ ਵਰਸ਼ ਦੇ ਲੋਕਾਂ ਤੋਂ ਲੁਕਾਉਣ ਦੇ ਲਈ ਸਾਡੇ ਪੰਜਾਬ ਦੀ ਝਾਕੀ ਨੂੰ ਉੱਥੇ ਨਹੀਂ ਦਿਖਾਇਆ ਗਿਆ। ਸੋ Punjab sarkar ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਉਸ ਝਾਕੀ ਨੂੰ ਪੰਜਾਬ ਦੇ ਕੋਨੇ-ਕੋਨੇ ਤੱਕ, ਪੰਜਾਬ ਦੇ ਲੋਕਾਂ ਤੱਕ ਪਹੁੰਚਾਇਆ ਗਿਆ। ਪੰਜਾਬ ਦੀ ਹੋਂਦ ਨੂੰ ਦਰਸਾਉਂਦੀ ਹੈ ਝਾਕੀ। ਸੋ ਪੂਰੇ ਤੁਸੀਂ ਦੇਖਿਆ ਜੋਸ਼ੋ ਖਰੋਸ਼ ਦੇ ਨਾਲ ਇਸ ਝਾਕੀ ਦਾ ਸਵਾਗਤ ਵੀ ਕੀਤਾ ਗਿਆ। ਸਾਡੇ ਨਾਲ ਸਰਪੰਚ ਸਾਹਿਬ ਨਾਰੀਕੇ ਸਾਹਿਬ ਨੇ, ਉਹਨਾਂ ਦੇ ਵੀ ਵਿਚਾਰ ਜਾਣਨੇ ਚਾਹਾਂਗੇ। ਕੀ ਕਹਿਣਾ ਚਾਹੁੰਦੇ ਸਰਪੰਚ ਸਾਹਿਬ?
ਜੋ ਅੱਜ Punjab sarkar ਨੇ ਝਾਕੀਆਂ ਗਲੀ ਗਲੀ, ਸ਼ਹਿਰ ਸ਼ਹਿਰ ਲੈ ਕੇ ਘੁੰਮਣ ਦਾ ਮੇਨ ਕਾਰਨ ਇਹ ਹੈ ਵੀ ਸੈਂਟਰ ਸਰਕਾਰ ਨੇ ਸਾਨੂੰ ਪੰਜਾਬੀਆਂ ਨੂੰ ਹਮੇਸ਼ਾ ਅੱਖੋਂ ਪਰੋਖੇ ਕੀਤਾ, ਜਦ ਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਅੱਸੀ ਪਰਸੈਂਟ ਯੋਗਦਾਨ ਇਕੱਲੇ ਪੰਜਾਬੀਆਂ ਦਾ ਰਿਹਾ, ਵੀਹ ਪਰਸੈਂਟ ਯੋਗਦਾਨ ਬਾਕੀਆਂ ਦਾ ਸੀਗਾ। ਕਿਉਂਕਿ ਸਾਡੀ ਜਿਹੜੇ ਪੰਜਾਬੀ ਨੇ ਕੌਮ ਬਹੁਤ ਦਲੇਰ ਹੈ। ਕੇਂਦਰ ਸਰਕਾਰ ਕਿਤੇ ਨਾ ਕਿਤੇ ਸਾਨੂੰ ਦਬਾਉਣਾ ਚਾਹੁੰਦੀ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬੀਆਂ ਨੂੰ ਜਿੰਨੇ ਦਬਾਵਾਂਗੇ ਉਨੇ ਤਕੜੇ ਹੋ ਕੇ ਸਾਡੇ ਵਿੱਚ ਵਿਚਰਨਗੇ ਪੰਜਾਬ ਵਿੱਚ ਅਤੇ ਆਪਦੇ ਸ਼ਹੀਦਾਂ ਨੂੰ ਹਮੇਸ਼ਾ ਤਤਪਰ ਹੋ ਕੇ ਯਾਦ ਕਰਦੇ ਰਹਿਣਗੇ। ਇਹੀ ਝਲਕੀਆਂ amargarh ਪਹੁੰਚੀਆਂ ਨੇ, ਜਿਨ੍ਹਾਂ ਦੇ ਵਿੱਚ ਸਾਡੇ ਸ਼ਹੀਦ ਇਸ ਝਲਕੀਆਂ ਦੀ ਰਹਿਨਮਾਈ ਕਰ ਰਹੇ ਨੇ ਅਤੇ ਹੋਰ ਵੀ ਸੱਭਿਆਚਾਰ ਵਿਰਸਾ ਵੀ ਇਹ ਨਾਲ ਲੈ ਕੇ ਚੱਲੇ ਨੇ। ਬਹੁਤ ਬਹੁਤ ਧੰਨਵਾਦ ਹੈ ਸੀ ਐਮ ਸਾਹਿਬ ਦਾ, ਸਾਡੇ ਹਲਕੇ ਦੇ ਐਮ ਐਲ ਏ ਸਾਹਿਬ ਸਰਦਾਰ ਗੱਜਣ ਮਾਜਰਾ ਅਤੇ ਸਮੂਹ Punjab sarkar ਦਾ, ਜਿਨ੍ਹਾਂ ਨੇ ਪੰਜ ਸ਼ਹੀਦਾਂ ਨੂੰ ਅਤੇ ਪੰਜਾਬੀ ਵਿਰਸੇ ਨੂੰ ਬਹੁਤ ਵਧੀਆ ਤਰੀਕੇ ਨਾਲ ਲੋਕਾਂ 'ਚ ਲਿਜਾਣ ਦਾ ਉਪਰਾਲਾ ਕੀਤਾ।
ਬਹੁਤ ਸੋ ਤੁਸੀਂ ਦੇਖਿਆ ਸਾਰਿਆਂ ਨੇ ਬੜਾ ਜੋਸ਼ੋ ਖਰੋਸ਼ ਦੇ ਨਾਲ ਇਹ ਝਾਕੀ ਦਾ ਸਵਾਗਤ ਵੀ ਕੀਤਾ।
ਬਹੁਤ ਬਹੁਤ ਧੰਨਵਾਦ।
ਕੈਮਰਾਮੈਨ ਹਰੀਸ਼ ਸਬਰੋਲ ਦੇ ਨਾਲ amargarh ਤੋਂ ਪੱਤਰਕਾਰ ਸੁਖਵਿੰਦਰ ਸਿੰਘ ਹਰਪਾਲ।